ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਭਰਾ ਰਾਜੀ ਖੁਸ਼ੀ ਹੋਣਗੇ। ਸੋ ਕਾਫੀ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾਈ ਤੇ ਅੱਜ ਪਾਉਂਦੇ ਹਾਂ ਵੀਡੀਓ, ਕਿਉਂਕਿ ਗਰਮੀ ਬਾਈ ਬਹੁਤ ਹੋ ਚੁੱਕੀ ਹੈ। ਕਈ ਇਲਾਕਿਆਂ 'ਚ ਮੀਂਹ ਪੈ ਗਿਆ ਤੇ ਉਸ ਕਰਕੇ ਗਰਮੈਸ਼ ਬਹੁਤ ਆ, ਹਿਊਮਸ ਬਹੁਤ ਵਧੀ ਪਈ ਆ। ਤੇ ਤੁਹਾਡੇ ਜਾਨਵਰ ਕਿੱਦਾਂ? ਉਮੀਦ ਕਰਦਾ ਸਾਰੇ ਸੈੱਟ ਹੋਣਗੇ ਬਾਈ। ਤੇ ਆਪਣੇ ਜਾਨਵਰਾਂ ਤੇ ਸਾਰਿਆਂ ਤੇ ਨਿਗਾਹ ਮਰਵਾ ਦਈਏ ਆਪਾਂ ਤੁਹਾਨੂੰ। Morning time ਆ ਸੁਬਾਹ ਦਾ, ਦਾਣਾ ਫੱਕਾ ਖਾਈ ਖੜ੍ਹਿਆ ਜਾਨਵਰ ਤੇ ਪਾਣੀ ਵਗੈਰਾ ਇਹਨਾਂ ਨੂੰ ਤਾਜ਼ਾ ਭਰਿਆ। ਤੇ ਹੁਣ ਜਾਨਵਰਾਂ ਨੂੰ ਬਈ ਜਿਵੇਂ ਮੌਸਮ ਚੇਂਜ ਹੁੰਦਾ, ਉਵੇਂ ਪ੍ਰੋਬਲਮ ਬਹੁਤ ਆਉਂਦੀ ਆ ਜਾਨਵਰ ਨੂੰ, ਕਿਸੇ ਨੂੰ ਬੰਨ੍ਹ ਦੀ ਆ ਗਈ ਜਾਂ ਕਿਵੇਂ ਵੀ ਆ ਗਈ, ਹੈਲਥ ਇਸ਼ੂਜ਼ ਆਈ ਜਾਂਦੇ ਆ। ਥੋੜ੍ਹਾ ਜਿਹਾ ਇਹ ਦਿਨਾਂ ਵਿੱਚ ਧਿਆਨ ਰੱਖਿਓ। ਤੇ ਦੂਜੀ ਗੱਲ, ਜਿਹੜੇ ਕਮਰੇ ਆ ਉਹ ਵੀ ਸਾਫ਼ ਸਫਾਈ ਵਾਲੇ ਰੱਖਿਆ ਕਰੋ, ਕਿਉਂਕਿ ਜਿਹੜਾ ਅੱਗੇ ਆਉਣ ਵਾਲਾ ਮੌਸਮ ਆ, ਜਦੋਂ ਬਾਰਿਸ਼ਾਂ ਵਗੈਰਾ ਹੋਣਗੀਆਂ, ਤਾਂ ਜੇ ਤੁਹਾਡੇ ਜਾਨਵਰ ਦਾ ਕਮਰਾ ਜ਼ਿਆਦਾ ਸਿੱਲ੍ਹ ਜਿਹੀ ਰਹਿੰਦੀ ਆ, ਤਾਂ ਉਹਦੇ ਨਾਲ ਵੀ ਜਾਨਵਰ ਤੁਹਾਡਾ ਜਿਹੜਾ ਕੰਫਰਟ ਨਹੀਂ ਫੀਲ ਕਰਦਾ। ਜਗ੍ਹਾ ਜ਼ਰੂਰ ਬਦਲਦੇ ਰਿਹਾ ਕਰੋ ਆਪਣੇ ਜਾਨਵਰ ਦੀ। ਆਹ ਆਪਣੀ ਜ਼ਾਰਾ, ਤੇ ਉੱਧਰ ਉਹ ਤੁਹਾਨੂੰ ਚੋਬਰ ਵੀ ਮੈਂ ਦਿਖਾਉਣਾ, ਲਿਬੜਿਆ ਖੜ੍ਹਾ ਬਿਲਕੁਲ। ਉਹਨੂੰ ਮੈਂ ਇੱਧਰ ਹੀ ਲੈ ਆਇਆ ਸੀ ਕਿਉਂਕਿ ਉੱਧਰ ਜਾਨਵਰ ਹੋਰ ਆ ਗਏ। ਇਹ ਆ ਗਈ ਸਨੋ ਵਾਈਟ। ਦਾਣਾ ਤਕਰੀਬਨ ਸਵੇਰ ਦਾ ਇਹਨਾਂ ਨੇ ਸਾਰਾ ਖਾ ਰੱਖਿਆ, ਖੁਰਲੀਆਂ ਸਾਫ਼ ਕਰ ਰੱਖੀਆਂ ਨੇ। ਸਨੋ ਵਾਈਟ ਹੋ ਗਈ 5.5 ਮਹੀਨਿਆਂ ਦੀ ਤਕਰੀਬਨ ਗੱਭਣ ਰਣ ਸਿੰਘ ਤੋਂ, ਤੇ ਆਪਣੀ ਜ਼ਾਰਾ 3.25 ਮਹੀਨੇ, 3 ਮਹੀਨੇ ਤੋਂ ਉੱਪਰ ਹੋ ਗਈ ਉਹ। ਇੱਧਰ ਕਵੇਰੀ ਬੈਠੀ ਆ ਆਪਣੀ, ਜਗਾਲੀ ਕਰ ਰਹੀ ਆ ਆਰਾਮ ਨਾਲ, ਖਾ ਕੇ ਡੇਕ ਦੇ ਪੱਤੇ। ਤੇ ਆਹ ਰਹੀ ਰਾਧਾ ਆਪਣੀ। ਹੁਣ ਜਗ੍ਹਾ ਇਹਨਾਂ ਦੀ ਚੇਂਜ ਹੋਊਗੀ ਸਾਰੇ ਜਾਨਵਰਾਂ ਦੀ, ਤੇ ਰਣ ਸਿੰਘ ਇੱਧਰ ਆ ਜੂ, ਇੱਧਰ ਖੁੱਲ੍ਹਾ ਛੱਡਿਆ ਜਾਊ ਇਹ। ਨਾ ਨਾ, ਇਹ ਇੱਥੇ ਨੱਠਦਾ ਦੌੜਦਾ ਰਹਿੰਦਾ, ਅੱਖ ਤੇ ਵੀ ਚੋਟ ਜਿਹੀ ਖਾ ਰੱਖੀ ਇਹਨੇ ਥੋੜ੍ਹੀ ਜਿਹੀ। ਗਰਮੀ ਗਰਮੀ ਹੋਇਆ ਰਹਿੰਦਾ ਪੂਰਾ। ਆ ਜਾ ਬਾਹਰ ਆ ਜਾ, ਹੁਣ ਮੈਂ ਤੇਰੀ ਵੀਡੀਓ ਬਣਾਈ ਜਾਂਦਾ। ਰਣ ਸਿੰਘ ਆ ਜਾ। ਨਾ ਨਾ ਨਾ, ਨਹੀਂ। ਤੇ ਲਿਬੜਿਆ ਪਿਆ, ਇਹਨੂੰ ਨਵ੍ਹਾਉਣਾ ਅੱਜ ਮੈਂ। ਇਹ ਕੀ ਕਰਦਾ, ਜਾਂ ਗਰਮੀ ਆਈ ਹੁੰਦੀ ਆ, ਲੇਟ ਮਾਰ ਲੈਂਦਾ ਉਰੇ, ਲੇਟਾਂ ਲੂਟਾਂ ਬਹੁਤ ਲਾਉਂਦਾ, ਤਾਂ ਕਰਕੇ ਲਿਬੜ ਜਾਂਦਾ।
ਬਾਕੀ ਪਾਣੀ ਦਾ ਪ੍ਰਬੰਧ ਜਾਨਵਰਾਂ ਦਾ ਜ਼ਰੂਰ ਪੱਕਾ ਰੱਖਿਆ ਕਰੋ, ਤਾਜ਼ਾ ਪਾਣੀ ਪਿਆ ਦਿਆ ਕਰੋ। ਇੱਕ ਦੋ ਵੀਡੀਓ ਆਪਾਂ ਹੋਰ ਵੀ ਡੀਹਾਈਡਰੇਸ਼ਨ ਨੂੰ ਲੈ ਕੇ ਆਵਾਂਗੇ, ਕਿਉਂਕਿ ਕਈ ਭਰਾਵਾਂ ਦੇ ਫੋਨ ਆਈ ਜਾਂਦੇ ਹੁੰਦੇ ਆ, ਇੱਕੋ ਜਿਹਾ ਸਵਾਲ ਹੁੰਦਾ ਸਾਰਿਆਂ ਦਾ। ਵੈਸੇ ਤਾਂ ਸਾਡੇ ਘੋੜਿਆਂ ਦੇ ਯਾਰ ਦੋਸਤ ਭਾਈ ਸਾਰੇ ਬੜੇ ਸੂਝਵਾਨ ਨੇ, ਸਾਰੇ ਪੂਰੀ ਕੇਅਰ ਰੱਖਦੇ ਆਪਣੇ ਜਾਨਵਰਾਂ ਦੀ, ਪਰ ਜੋ ਆਪਾਂ ਵਰਤਦੇ ਹਾਂ ਆਪਣੇ ਜਾਨਵਰਾਂ ਦੀ ਕੇਅਰ ਵਾਸਤੇ ਗਰਮੀ ਦੇ ਟਾਈਮ, ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਇੱਧਰ ਆਪਣਾ ਲੂਸਣ ਅਜੇ ਫੁੱਲ ਚੱਲ ਰਿਹਾ, ਐਨ ਬਾਗੋ ਬਾਗ ਚੱਲ ਰਿਹਾ, ਪੂਰਾ ਵਧੀਆ ਪਿਆ। ਮੈਨੂੰ ਐਂ ਲੱਗਦਾ ਵੀ ਹੋਰ ਵੀ ਅਜੇ ਸਮਾਂ ਵਧੀਆ ਲੰਘਾ ਜੂ ਇਹ ਲੂਸਣ। ਇਹ ਵੀ ਪਾ ਦਿੰਦੇ ਹੁੰਦੇ ਆਪਾਂ। ਓਕੇ ਜੀ, ਧੰਨਵਾਦ। ਅੱਜ ਛੋਟਾ ਜਿਹਾ ਇੱਕ ਬਲੌਗ ਬਣਾਤਾ ਤੁਹਾਨੂੰ, ਵੀਡੀਓ 'ਚ ਆਪਾਂ ਆਪਣੇ ਜਾਨਵਰ ਦਿਖਾਤੇ, ਇੱਕ ਜਗ੍ਹਾ ਤੇ ਖੜੇ ਸੀ ਤਾਂ ਕਰਕੇ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਧੰਨਵਾਦ ਸਾਰੇ ਦੋਸਤਾਂ ਦਾ। ਕੋਈ ਤੁਹਾਡਾ ਸਵਾਲ ਜਵਾਬ ਹੋਇਆ ਤਾਂ ਕਮੈਂਟ ਮੈਨੂੰ ਜ਼ਰੂਰ ਕਰ ਦਿਓ। Thank you ਜੀ।